ਵੀ ਰੱਬ ਨੂੰ ਧਿਆਉਣ ਦਾ ਕੋਈ ਮਸਜਿਦ ਜਾਂ ਕੋਈ ਮੰਦਿਰ, ਗੁਰਦੁਆਰਾ ਕੋਈ ਸਪੈਸ਼ਲ ਨਹੀਂ ਹੁੰਦੇ। ਉਹ ਠੀਕ ਹੈ ਵੀ ਇੱਕ ਸ਼ਾਂਤ ਜਗ੍ਹਾ ਇੱਕ ਪਾਸੇ ਅਲੱਗਾ ਆਪਾਂ ਇੱਕ ਬਿਲਡਿੰਗ ਬਣਾ ਲੈਂਦੇ ਹਾਂ, ਲੇਕਿਨ ਰੱਬ ਤਾਂ ਬੰਦੇ ਦੇ ਆਪਣੇ ਅੰਦਰ ਵੀ ਵੱਸਦਾ, ਰੋਮ ਰੋਮ 'ਚ ਵੱਸਦਾ ਇਸ ਕਾਇਨਾਤ ਦੇ ਪੂਰੀ ਦੇ।
इस्लाम और दूसरे मज़हब में कौन कौन सी समानताएं हैं, उसकी भी बुक्स हैं, उसके ऊपर लोग बहुत ज़्यादा ले रहे हैं।
ਕਿਸੇ ਤਰ੍ਹਾਂ ਦਾ ਕੋਈ ਬਿਜ਼ਨਸ ਨਹੀਂ ਹੈ, ਕੋਈ ਪ੍ਰੋਫਿਟ ਕਮਾਉਣਾ ਬਿਜ਼ਨਸ ਬਿਲਕੁਲ ਵੀ ਅਸੀਂ ਉਸ ਮਕਸਦ ਲਈ ਆਈਏ ਆਏ ਨਹੀਂ ਹੈਗੇ। ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਮਾਜ ਦੇ ਵਿੱਚ ਜਿਹੜੇ ਵੱਖ-ਵੱਖ ਭਾਈਚਾਰੇ ਨੇ ਉਹਨਾਂ ਦੇ ਵਿੱਚ ਆਪ ਆਪਸੀ ਸ਼ਾਂਤੀ ਬਣੀ ਰਹੇ। ਪਾਠਕ ਮਿਲ ਰਹੇ ਨੇ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਨੇ, ਪੇ- ਮੁੱਲ ਲੈ ਕੇ ਜਾਂਦੇ ਨੇ, ਬਲਕਿ ਐਪਰੀਸ਼ੀਏਟ ਵੀ ਕਰਦੇ ਨੇ ਇਸ ਚੀਜ਼ ਨੂੰ।
मेरी बहन के लिए एक गिफ्ट है हिजाब को लेकर के, ये आप ये आपके लिए है।
ਭਾਈ ਧੰਨਵਾਦ ਬਹੁਤ ਬਹੁਤ। ਵੈਸੇ ਦੋਸਤੋ, ਅੱਜ ਦੇ ਬਿਜ਼ੀ ਸ਼ਡਿਊਲ ਦੇ ਵਿੱਚ ਹਰ ਕੋਈ ਬਹਾਨੇ ਲਾ ਦਿੰਦਾ ਕਿ ਸਾਨੂੰ ਰੱਬ ਨੂੰ ਧਿਆਉਣ ਦਾ ਸਮਾਂ ਨਹੀਂ ਹੈਗਾ, ਅਸੀਂ ਕਿੱਥੇ ਜਾ ਕੇ ਧਿਆਈਏ, ਅਸੀਂ ਮੰਦਿਰ 'ਚ ਨਹੀਂ ਜਾ ਸਕਦੇ, ਅਸੀਂ ਮਸਜਿਦ 'ਚ ਨਹੀਂ ਜਾ ਸਕਦੇ, ਅਸੀਂ ਗੁਰੂ ਘਰ 'ਚ ਨਹੀਂ ਜਾ ਸਕਦੇ, ਕਿਉਂਕਿ ਸਾਡੇ ਕੋਲ ਸਮਾਂ ਨਹੀਂ ਹੁੰਦਾ। ਪਰ ਇਹ ਗੱਲ ਜੋ ਹੈਗੀ ਹੈ, ਇਸ ਗੱਲ ਨੂੰ ਉਲਟ ਕਰ ਦਿਖਾਇਆ ਮੇਰੇ ਇਹ ਵੀਰਾਂ ਨੇ। ਮੈਂ ਅੱਜ ਬੁੱਕ ਸਟਾਲ ਇੱਥੇ ਪਹੁੰਚੀ ਹੋਈ ਸੀਗੀ ਯੂਨੀਵਰਸਿਟੀ ਦੇ ਵਿੱਚ, ਤਾਂ ਬੁੱਕਸ ਵੀ ਸੇਲ ਕਰ ਰਹੇ ਨੇ, ਸਟਾਲ ਵੀ ਲਾਈ ਤੇ ਨਮਾਜ਼ ਵੀ ਕਰ ਰਹੇ ਆ। ਭਾਜੀ, ਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਹੋਰ ਠੀਕ ਠਾਕ ਹੋ ਜੀ?
ਬਹੁਤ ਬਹੁਤ ਵਧੀਆ, ਬਹੁਤ ਅੱਛਾ ਜੀ, ਪੂਰੇ- ਪੂਰੇ ਆਨੰਦ 'ਚ ਹਾਂ।
ਖੈਰੀਅਤ ਹੈ ਸਭ?
ਬੇਟੇ, ਮਾਮਲਾ ਇਹ ਹੈ ਵੀ ਰੱਬ ਨੂੰ ਧਿਆਉਣ ਦਾ ਕੋਈ ਮਸਜਿਦ ਜਾਂ ਕੋਈ ਮੰਦਿਰ, ਗੁਰਦੁਆਰਾ ਕੋਈ ਸਪੈਸ਼ਲ ਨਹੀਂ ਹੁੰਦੇ। ਉਹ ਠੀਕ ਹੈ ਵੀ ਇੱਕ ਸ਼ਾਂਤ ਜਗ੍ਹਾ ਇੱਕ ਪਾਸੇ ਅਲੱਗਾ ਆਪਾਂ ਇੱਕ ਬਿਲਡਿੰਗ ਬਣਾ ਲੈਂਦੇ ਹਾਂ, ਲੇਕਿਨ ਰੱਬ ਤਾਂ ਬੰਦੇ ਦੇ ਆਪਣੇ ਅੰਦਰ ਵੀ ਵੱਸਦਾ, ਰੋਮ ਰੋਮ 'ਚ ਵੱਸਦਾ ਇਸ ਕਾਇਨਾਤ ਦੇ ਪੂਰੀ ਦੇ। ਜਿੱਥੇ ਤੁਹਾਡਾ ਜੀ ਕਰਦਾ, ਜਿੱਥੇ ਤੁਸੀਂ ਹੈਗੇ, ਜਿਸ ਹਾਲਤ 'ਚ ਵੀ ਉਹ ਟਾਈਮ ਹੋ ਗਿਆ, ਤਾਂ ਤੁਸੀਂ ਉਹ ਆਪਣੀ ਉਹ ਪ੍ਰਾਰਥਨਾ ਕਰ ਸਕਦੇ ਹੋ, ਉਸ ਨੂੰ ਯਾਦ ਕਰ ਸਕਦੇ ਹੋ। ਉਸੇ ਹਿਸਾਬ 'ਚ ਅਸੀਂ ਹੁਣ ਇੱਥੇ ਨਮਾਜ਼ ਪੜ੍ਹੀ ਹੈ ਕਿ ਮੇਰੇ ਲਈ ਤਾਂ ਪੂਰੀ ਧਰਤੀ ਹੈ ਜਿਹੜੀ, ਜਿੰਨੀ ਵੀ ਧਰਤੀ ਹੈ, ਮੈਂ ਸਾਰੀ ਇੱਕ ਮਸਜਿਦ ਦਾ ਰੂਪ ਹੈ। ਜਿੱਥੇ ਵੀ ਮੈਂ ਚਲਾ ਜਾਵਾਂ, ਮੈਂ ਉੱਥੇ ਨਮਾਜ਼ ਪੜ੍ਹੂੰਗਾ ਹੀ ਪੜ੍ਹੂੰਗਾ। ਪੜ੍ਹਦੇ ਹਾਂ ਅਸੀਂ ਸਾਰੇ ਐਂ ਜਦੋਂ ਟਾਈਮ ਹੁੰਦਾ ਉਸ ਪੜ੍ਹਦੇ ਹਾਂ।
ਬੜਾ ਚੰਗਾ ਲੱਗਦਾ ਹੈਗਾ। ਤਾਂ ਬੁੱਕ ਵੀ ਸੇਲ ਕਰ ਰਹੇ ਹੈਗੇ ਹੋ, ਕਿੱਦਾਂ ਦਾ ਹੈਗਾ ਤੁਹਾਡਾ ਐਕਸਪੀਰੀਅੰਸ, ਕਿੱਦਾਂ ਦਾ ਵੀ ਨੌਜਵਾਨ ਕਿੰਨਾ ਕੁ ਆ ਰਹੇ ਨੇ ਬੁੱਕਸ ਨੂੰ ਲੈ ਕੇ ਅੱਗੇ ਲੈਣ ਲਈ?
बहुत ज़्यादा आ रहे हैं, औरतें भी आ रही हैं, लड़कियां भी आ रहे हैं, स्टूडेंट आ रहे हैं। सभी टॉपिक है, मजहबी टॉपिक है, वुमेंस के ऊपर टॉपिक्स हैं। जी हाँ, उसके ऊपर जो इस्लामिक है और इस्लाम और दूसरे मज़हब में कौन कौन सी समानताएं हैं, उसकी भी बुक्स हैं, उसके ऊपर लोग बहुत ज़्यादा ले रहे हैं। तो हर किस्म की बुक्स हैं, वो लोग ख़रीद रहे हैं, बड़े शौक़ से ख़रीद रहे हैं और दिलचस्पी बहुत है नौजवानों के अंदर, सभी कौम के अंदर एक दूसरे की किताबें पढ़ने की जो है वो दिलचस्पी है।
ਕਿਤਾਬ ਉਹ ਹੈ ਜਿਹੜੀ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦਿੰਦੀ ਹੈ ਨਾ। ਆਪਾਂ ਕਹਿੰਦੇ ਆ ਬਹੁਤ ਸਾਰੇ ਲੋਕਾਂ ਨੂੰ ਕਿਸੇ ਚੀਜ਼ ਬਾਰੇ ਨਹੀਂ ਪਤਾ ਹੁੰਦਾ, ਜਿਸ ਤਰ੍ਹਾਂ ਧਰਮ ਹੈ, ਧਰਮ ਕੀ ਹੈ ਐਕਚੁਅਲ ਦੇ ਵਿੱਚ ਉਹਦੇ ਬਾਰੇ ਨਹੀਂ ਪਤਾ ਨਾ, ਤਾਂ ਉਹ ਕਿਤਾਬਾਂ ਉਹ ਗਿਆਨ ਦਿੰਦੀਆਂ ਨੇ ਕਿ ਤੁਸੀਂ ਖਾਸ ਤੌਰ ਤੇ ਉਹ ਕਿਤਾਬਾਂ ਲਗਾਈਆਂ ਵੀ ਹੋਈਆਂ ਤੇ ਕਿੰਨਾ ਕੁ ਲੋਕ ਖਰੀਦ ਰਹੇ ਨੇ?
ਮੈਡਮ, ਸਾਡਾ ਜਿਹੜਾ ਇੱਥੇ ਉਦੇਸ਼ ਹੈ, ਕਿਸੇ ਤਰ੍ਹਾਂ ਦਾ ਕੋਈ ਬਿਜ਼ਨਸ ਨਹੀਂ ਹੈ, ਕੋਈ ਪ੍ਰੋਫਿਟ ਕਮਾਉਣਾ ਬਿਜ਼ਨਸ ਬਿਲਕੁਲ ਵੀ ਅਸੀਂ ਉਸ ਮਕਸਦ ਲਈ ਆਈਏ ਆਏ ਨਹੀਂ ਹੈਗੇ।
ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਮਾਜ ਦੇ ਵਿੱਚ ਜਿਹੜੇ ਵੱਖ-ਵੱਖ ਭਾਈਚਾਰੇ ਨੇ, ਉਹਨਾਂ ਦੇ ਵਿੱਚ ਆਪਸ ਆਪਸੀ ਸ਼ਾਂਤੀ ਬਣੀ ਰਹੇ। ਤੇ ਮੈਂ ਇਹ ਦੇਖ ਰਿਹਾ ਸਮਾਜ 'ਚ ਰਹਿੰਦੇ ਹੋਏ, ਇੱਕ ਪਾਰਖੂ ਨਜ਼ਰ ਨਾਲ ਜਦੋਂ ਅਸੀਂ ਨਾ- ਮਾਰਦੇ ਹਾਂ ਸਮਾਜ ਦੇ ਉੱਤੇ, ਵੀ ਇੱਕ ਦੂਏ ਦੇ ਧਰਮ ਬਾਰੇ ਸਾਡੇ ਆਪਸ ਵਿੱਚ ਹੀ ਬਹੁਤ ਜ਼ਿਆਦਾ ਇੱਕ ਦੂਏ ਗਲਤ ਧਾਰਨਾਵਾਂ ਪਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਇਸਲਾਮ ਬਾਰੇ ਵੀ ਨੇ, ਦੂਏ ਧਰਮਾਂ ਬਾਰੇ ਵੀ ਨੇ। ਮੇਰੇ ਆਪਣੇ ਸਾਥੀਆਂ 'ਚ ਵੀ ਕਈ ਹੋ ਸਕਦੀਆਂ ਨੇ ਇਸ ਤਰ੍ਹਾਂ ਦੀ ਧਾਰਨਾਵਾਂ ਹੋਣ ਦੂਏ ਧਰਮਾਂ ਬਾਰੇ। ਤੇ ਸਾਡਾ ਇੱਥੇ ਕੋਸ਼ਿਸ਼ ਇਹ ਹੈ ਵੀ ਅਸੀਂ ਲਿਟਰੇਚਰ ਦੇ ਰਾਹੀਂ, ਗਿਆਨ ਦੇ ਰਾਹੀਂ ਉਹਨਾਂ ਦੇ ਜ਼ਿਹਨਾਂ ਦੇ ਵਿੱਚੋਂ ਜਿਹੜੀਆਂ ਇਸਲਾਮ ਬਾਰੇ ਗਲਤ ਫਹਿਮੀਆਂ ਪਾਈਆਂ ਜਾਂਦੀਆਂ ਨੇ, ਉਹ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਨੂੰ ਰੱਬ ਤੋਂ ਮੈਂ ਸ਼ੁਕਰ ਵੀ ਕਰਦਾ ਉਹਦਾ ਕਿ ਇਸ ਸਾਡੀ ਛੁ- ਤ- ਤੁੱਛ ਜਿਹੀ ਜਿਹੜੀ ਕੋਸ਼ਿਸ਼ ਹੈ, ਇਹਦੇ ਨਾਲ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ। ਕਿਸੇ ਮਤਲਬ ਹੈ ਕੋਈ ਵਿਤਕਰੇ ਤੋਂ ਬਿਨਾਂ, ਕੋਈ ਧਰਮ ਦਾ ਵਿਤਕਰਾ ਨਹੀਂ। ਇੱਥੇ ਹਿੰਦੂ ਵੀ ਆ ਰਹੇ ਨੇ, ਮੁਸਲਿਮ ਵੀ ਆ ਰਹੇ ਨੇ, ਭਾਈ ਮੇਰੇ ਕ੍ਰਿਸਚਨ ਵੀ ਆਏ ਨੇ ਸਵੇਰ ਦੇ, ਭੈਣਾਂ ਵੀ ਆ ਰਹੀਆਂ ਨੇ, ਭਾਈ ਵੀ ਆ ਰਹੇ ਨੇ ਤੇ ਨੌਜਵਾਨ ਵੱਡੀ ਗਿਣਤੀ 'ਚ ਆ ਰਹੇ ਨੇ। ਹਾਂ ਹਾਂ ਕਿ ਇਹ ਵੀ ਹੈਗਾ ਵੀ ਸਿਆਣੇ ਵੀ ਬੰਦੇ, ਏਜਡ ਬੰਦੇ ਨੇ, ਉਹ ਵੀ ਆਏ ਨੇ, ਲੇਕਿਨ ਨੌਜਵਾਨਾਂ 'ਚ ਕੋਈ ਇਸ ਤਰ੍ਹਾਂ ਦੀ ਧਾਰਨਾ ਨਹੀਂ ਪਾਈ ਜਾਂਦੀ ਵੀ ਉਹ ਇੱਕ ਦੂਜੇ ਨੂੰ ਨਹੀਂ ਦੇਖਣਾ, ਉਹ ਤਾਂ ਬਲਕਿ ਜਾਣਨਾ ਚਾਹੁੰਦੇ ਨੇ ਬਹੁਤ। ਹਾਂ, ਆ ਸਾਡੀ ਆਸ ਤੋਂ ਵੱਧ ਕੇ ਸਾਨੂੰ ਇੱਥੇ ਪਾਠਕ ਮਿਲ ਰਹੇ ਨੇ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਨੇ, ਪੇ- ਮੁੱਲ ਲੈ ਕੇ ਜਾਂਦੇ ਨੇ, ਬਲਕਿ ਐਪਰੀਸ਼ੀਏਟ ਵੀ ਕਰਦੇ ਨੇ ਇਸ ਚੀਜ਼ ਨੂੰ ਬਹੁਤ ਵਧੀਆ ਤਰੀਕੇ ਨਾਲ।
ਜੀ, ਅ, ਤੁਸੀਂ ਆਏ ਕਿੱਥੋਂ?
ਅਸੀਂ ਮਲੇਰਕੋਟਲੇ ਦੇ ਰਹਿਣ ਵਾਲੇ ਹਾਂ। ਪੰਜਾਬੀ ਇਸਲਾਮਿਕ ਪਬਲੀਕੇਸ਼ਨ ਸਾਡਾ ਇੱਕ ਆਪਣਾ ਅਦਾਰਾ ਹੈ, ਜਿਹੜਾ ਕਿ ਇਹ ਇੱਕ ਪੁਸਤਕਾਂ ਪੰਦਾ ਇਸਲਾਮੀ ਲਿਟਰੇਚਰ ਦੇ ਉੱਤੇ ਪੁਸਤਕਾਂ ਛਾਪਦਾ ਹੈ। ਉਸੇ ਚੀਜ਼ ਨੂੰ ਅਸੀਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਲੋਕਾਂ 'ਚ ਜਿਹੜੀਆਂ ਜਿੰਨੀਆਂ ਵੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਜਿਹੜੀਆਂ ਗਲਤਫਹਿਮੀਆਂ ਨੇ ਉਹ ਦੂਰ ਹੋਣ।
ਜੀ, ਬਹੁਤ ਵਧੀਆ ਉਪਰਾਲਾ ਹੈਗਾ ਤੁਹਾਡਾ।
एक चीज़ और, ये मेरी तरफ से मेरी बहन के लिए एक गिफ्ट है हिजाब को लेकर के, ये आपके ये आपके लिए है।
ਹਾਂਜੀ, ਕਰਦੇ ਹਾਂ। ਭਾਈ ਧੰਨਵਾਦ ਬਹੁਤ ਬਹੁਤ ਵੈਸੇ। Thank you very very much. ਤਾਂ ਪੜਾਂਗੇ ਜ਼ਰੂਰ ਇਹਦੇ ਵਿੱਚ, ਕਿਉਂਕਿ ਨੌਲੇਜ ਲੈਣਾ ਬਹੁਤ ਜ਼ਰੂਰੀ ਹੈਗਾ।
हाँ, ज़रूर आप पढ़ें इसको, बिल्कुल बिल्कुल।
ਬਹੁਤ ਧੰਨਵਾਦ ਇਸ ਤੋਹਫੇ ਦੇ ਲਈ ਭਾਜੀ।
Thank you ladies.